ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਜਾਣੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਨੇ ਤੁਹਾਨੂੰ ਦੱਸਣਾ ਸੀ ਸਟ੍ਰੇਟ ਸਲਵਾਰ ਦੇ ਬਾਰੇ, ਠੀਕ ਹੈ ਜੀ। ਤੇ ਇਹ ਵੈਸੇ ਮੈਂ ਕਟਿੰਗ ਕਰ ਚੁੱਕੀ ਸੀਗੀ ਸਲਵਾਰ, ਫਿਰ ਮੈਂ ਸੋਚਿਆ ਚਲੋ ਤੁਹਾਡੇ ਨਾਲ ਡਿਸਕਸ ਕਰ ਦਿਆਂਗੇ ਕਿ ਸਟ੍ਰੇਟ ਸਲਵਾਰ ਦੀ ਕਟਿੰਗ ਕਿੱਦਾਂ ਹੁੰਦੀ ਹੁੰਦੀ ਹੈ, ਹਨਾ ਜੀ। ਕਈ ਭੈਣਾਂ ਕਹਿ ਦਿੰਦੀਆਂ ਹੁੰਦੀਆਂ ਨੇ ਕਿ ਸਾਡੀ ਸਟ੍ਰੇਟ ਸਲਵਾਰ ਹੈ ਨਾ ਜਿਹੜੀ ਬੈਕ ਤੋਂ ਚੱਕੀ ਜਾਂਦੀ ਆ, ਤੇ ਉਹਦਾ ਕੀ ਕਾਰਨ ਹੁੰਦਾ, ਆਪਾਂ ਇਹ ਤੁਹਾਡੇ ਨਾਲ ਡਿਸਕਸ ਕਰਾਂਗੇ ਵੀ ਉਹ ਬੈਕ ਤੋਂ ਕਿਉਂ ਚੱਕੀ ਜਾਂਦੀ ਹੁੰਦੀ ਹੈ, ਹਨਾ ਜੀ। ਇਸ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਲੱਗ ਰਹੀਆਂ ਨੇਗੀਆਂ। ਅਗਰ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਦੇ ਹੋ ਨਾ, ਇਹਦੇ ਨਾਲ ਸਾਡਾ ਹੌਸਲਾ ਅਫਜ਼ਾਈ ਵੱਧਦੀ ਹੈਗੀ ਤੇ ਸਾਡਾ ਵੀਡੀਓ ਹੋਰ ਵੀ ਪਾਉਣ ਨੂੰ ਅੱਗੇ ਅੱਗੇ ਜੀ ਕਰਦਾ ਗਾ ਵੀ ਹਾਂ, ਆਪਾਂ ਤੁਹਾਡੇ ਸਾਹਮਣੇ ਨਵੀਂ ਨਵੀਂ ਚੀਜ਼ ਲੈ ਕੇ ਆਉਂਦੇ ਰਹੀਏ, ਠੀਕ ਹੈ ਜੀ। ਤੇ ਆਜੋ ਹੁਣ ਆਪਾਂ ਸਟ੍ਰੇਟ ਸਲਵਾਰ ਦੀ ਕਰਦੇ ਹਾਂ, ਦੇਖਦੇ ਹਾਂ। ਇਹ ਦੇਖੋ ਜੀ, ਹੁਣ ਮੈਂ ਨਾ ਇਹ ਵੈਸੇ ਸਲਵਾਰ ਜਦੋਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਮੈਂ ਕਟਿੰਗ ਕਰ ਲਈ ਸੀ, ਹਨਾ। ਤੇ ਇਹਦੇ ਨਾਲ ਆਪਾਂ ਨੇ ਚਾਰ ਫੋਲਡਿੰਗਾਂ ਦੇ ਵਿੱਚ ਮਤਲਬ ਰੱਖ ਲਿਆ ਸੀਗਾ ਕੱਪੜਾ, ਠੀਕ ਹੈ। ਜਿੱਦਾਂ ਆਪਣਾ ਕੱਪੜਾ ਹੁੰਦਾ ਉਹਦੇ ਪਣੇ ਦੇ ਨਾਲ ਹੀ ਉਹਨੂੰ ਫੋਲਡ ਕਰਕੇ ਆਪਾਂ ਨੇ ਇਹਦੀਆਂ ਦੋ ਫੋਲਡਿੰਗਾਂ ਦੇ ਵਿੱਚ ਰੱਖ ਲਿਆ ਸੀਗਾ, ਠੀਕ ਹੈ। ਆਹ ਦੇਖੋ, ਇੱਕ, ਦੋ, ਤਿੰਨ ਤੇ ਚਾਰ, ਠੀਕ ਹੈ ਜੀ। ਇਹ ਫੋਲਡਿੰਗ ਦੇ ਵਿੱਚ ਕਰਕੇ ਆਪਾਂ ਨੇ ਰੱਖ ਲਿਆ ਸੀਗਾ, ਜਿੱਦਾਂ ਕੱਪੜੇ ਦਾ ਪਣਾ ਹੁੰਦਾ ਉਸ ਤਰ੍ਹਾਂ ਆਪਾਂ ਫੋਲਡਿੰਗ ਕਰਕੇ ਇਹ ਰੱਖ ਲਿਆ ਸੀ, ਠੀਕ ਹੈ ਜੀ। ਇਸ ਤੋਂ ਬਾਅਦ ਜਿੱਦਾਂ ਨਾਰਮਲ ਸਲਵਾਰ ਦੇ ਵਿੱਚ ਕੀ ਹੁੰਦਾ ਹੁੰਦਾਗਾ ਕਿ ਜਿੱਦਾਂ ਹੁਣ ਨਾਰਮਲ ਸਲਵਾਰ ਦੀ ਮੰਨ ਲਓ ਵੀ ਲੈਂਥ ਆ ਜਿਹੜੀ ਉਹ 40 ਇੰਚ ਦੀ ਆ, ਹਨਾ। ਤੇ ਇਹਦੇ ਵਿੱਚ ਆਪਾਂ ਨੇ ਉਹਦੇ ਵਿੱਚ ਤਾਂ ਆਪਾਂ ਇਹ ਹੁੰਦਾ ਹੁੰਦਾ ਕਿ ਆਪਾਂ 3 ਇੰਚ ਘਟਾ ਕੇ ਲੈਂਥ ਰੱਖਦੇ ਹੁੰਦੇ ਆ ਸਲਵਾਰ ਦੀ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਨੇ 2 ਇੰਚ ਘਟਾ ਕੇ ਰੱਖਣੀ ਆ। ਉਹ ਕਿਉਂ ਰੱਖਣੀ ਆ, ਉਹਦਾ ਕਾਰਨ ਆਪਾਂ ਦੱਸਦੇ ਆ ਤੁਹਾਨੂੰ, ਹਨਾ। ਤੇ ਹੁਣ ਇਹਦੀ ਲੈਂਥ ਹੈਗੀ ਸੀ 40 ਇੰਚ ਤੇ ਆਪਾਂ ਨੇ ਇਹਦੀ ਲੈਂਥ ਲਈ ਹੋਈ ਆ 38 ਇੰਚ ਦੀ, ਠੀਕ ਹੈ ਜੀ। ਜਿੱਦਾਂ ਮੈਂ ਨਾ ਹੁਣ ਇਹਦੀ ਲੈਂਥ 38 ਇੰਚ ਦੀ ਲਈ ਹੋਈ ਹੈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇਹਦੇ ਆਸਣ ਆਪਾਂ ਨੇ ਲਿਆ ਹੋਇਆ 10 ਇੰਚ ਦਾ। ਤੇ ਕਈ ਭੈਣਾਂ ਕਹਿ ਦਿੰਦੀਆਂ ਨੇ ਤੁਹਾਡੀ ਸਲਵਾਰ ਥੋੜੀ ਹੈਵੀ ਹੋਣੀ ਚਾਹੀਦੀ ਆ, ਤਾਂ ਉਹਦੇ ਲਈ ਪਤਾ ਕੀ ਕਰਨਾ ਤੁਸੀਂ ਨੇ, ਤਾਂ ਆਪਾਂ ਨੇ ਇੱਥੇ 14 ਇੰਚ ਦਾ ਆਸਣ ਦੀਆਂ ਕੁੰਦੀਆਂ ਪਾ ਲੈਣੀਆਂ ਨੇ, ਠੀਕ ਹੈ ਜੀ। 14 ਇੰਚ ਰੱਖਣਾਗਾ ਤੇ ਫਿਰ ਇਸ ਤੋਂ ਬਾਅਦ 10 ਇੰਚ, ਮਤਲਬ ਇਸ ਤੋਂ ਬਾਅਦ ਇਹਦੀ ਕੁੰਦੀਆਂ ਪਾ ਕੇ 10 ਇੰਚ ਦਾ ਆਸਣ ਕੱਟ ਦੇਣਾ, ਠੀਕ ਹੈ। ਫਿਰ ਇਸ ਤੋਂ ਬਾਅਦ ਆਪਾਂ ਨੇ ਇਹਦੀ ਮੂਹਰੀ ਰੱਖੀ ਹੋਈ ਆ, ਇਹ ਦੇਖੋ 10 ਇੰਚ ਤੇ, ਤੇ ਇਹਨਾਂ ਦੀ ਮੂਹਰੀ ਹੈਗੀ ਆ 8 ਇੰਚ ਦੀ ਤੇ ਆਪਾਂ ਨੇ 2 ਇੰਚ ਐਕਸਟਰਾ ਰੱਖਿਆ ਹੋਇਆ, ਠੀਕ ਹੈ ਜੀ। ਤੇ ਹੁਣ ਮੈਂ ਇਹਦੀ 38 ਲਈ ਸੀਗੀ, ਠੀਕ ਹੈ। 38 ਦਾ ਹੁਣ ਆਪਾਂ ਨੇ ਕੀ ਕਰਨਾਗਾ, ਆਪਾਂ ਇਧਰੋਂ ਤਾਂ ਲਵਾਂਗੇ ਇਹਨੂੰ 37 ਇੰਚ ਹੀ, 3 ਇੰਚ ਹੀ ਘਟਾ ਕੇ ਲਵਾਂਗੇ, ਠੀਕ ਹੈ ਜੀ। ਇੱਥੇ ਨਿਸ਼ਾਨੀ ਲਾ ਲੈਣੀ ਆ। ਤੇ ਇਹ ਵਾਲੀ ਜਿਹੜੀ ਚੀਜ਼ ਹੁੰਦੀ ਹੈਗੀ, ਇੱਥੋਂ ਜਿਹੜੀ ਸਲਵਾਰ ਤੁਹਾਡੀ ਚੱਕੀ ਜਾਂਦੀ ਹੈ ਤਾਂ ਇੱਥੋਂ 1 ਇੰਚ ਦੀ ਕਾਟ ਐਕਸਟਰਾ ਪਾਉਣੀ ਹੁੰਦੀ ਹੈ, ਠੀਕ ਹੈ। ਉਹ ਨੀਚੇ ਨੂੰ ਪਾਉਣੀ ਹੁੰਦੀ ਹੈ ਇਦਾਂ, ਠੀਕ ਹੈ। ਉਹ ਤੁਹਾਨੂੰ ਦੱਸ ਦਿੰਨੀ ਆ, ਇਦਾਂ ਪਾਈ ਹੋਈ ਹੈ ਮੈਂ ਕਾਟ ਇਹ, 1 ਇੰਚ ਦੀ ਐਕਸਟਰਾ ਕਾਟ ਇਹ ਵਾਲੀ। ਇਧਰੋਂ ਤਾਂ ਆਪਾਂ ਨੇ 37 ਇੰਚ ਰੱਖ ਹੀ ਲਈ ਆ, ਕਿਉਂਕਿ 1 ਇੰਚ ਆਪਾਂ ਤਾਂ ਹੀ ਰੱਖੀ ਸੀਗੀ ਤਾਂ ਜੋ ਕਿ ਇੱਧਰ 1 ਇੰਚ ਦੀ ਕਾਟ ਪੈ ਸਕੇ, ਠੀਕ ਹੈ ਜੀ। ਹੁਣ ਇਧਰੋਂ ਆਪਾਂ ਨੇ 3 ਇੰਚ ਘਟਾ ਕੇ ਹੀ ਰੱਖਣੀ ਆ ਤੇ ਇਧਰੋਂ ਆਪਾਂ ਨੇ 1 ਇੰਚ ਦੀ ਕਾਟ ਪਾਉਣੀ ਆ ਤੇ ਫਿਰ ਇਸ ਨੂੰ ਨਾ ਆਸਣ ਦੇ ਨਾਲ ਮਿਲਾ ਦੇਣਾ। ਤੇ ਮੇਰੀ ਕਟਿੰਗ ਪਹਿਲਾਂ ਹੀ ਕੀਤੀ ਹੋਈ ਆ, ਸੌਰੀ, ਕੋਈ ਗੱਲ ਨਹੀਂ, ਆਪਾਂ ਤੁਹਾਨੂੰ ਕਿਸੇ ਦਿਨ ਫੇਰ ਕਟਿੰਗ ਕਰਕੇ ਵੀ ਜ਼ਰੂਰ ਦੱਸਾਂਗੇ। ਤੇ ਆਪਾਂ ਨੇ ਇਹਨੂੰ ਇਹਦੇ ਨਾਲ ਮਿਲਾਇਆ ਸੀਗਾ, ਠੀਕ ਹੈ, ਇੱਥੋਂ ਇਹਦੇ ਨਾਲ ਮਿਲਾਇਆ ਤੇ ਫਿਰ ਇਹਨੂੰ ਇਹਦੇ ਨਾਲ ਮਿਲਾਇਆ ਸੀਗਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਨੇ ਆ ਦੇਖੋ, ਮੈਂ ਇਧਰੋਂ ਕਟਿੰਗ ਕੀਤੀ ਨਹੀਂ ਸੀ ਹਜੇ, ਇਹ ਆਪਾਂ ਨੇ ਕਰ ਦੇਣੀ ਆ, ਠੀਕ ਹੈ ਜੀ। ਤੇ ਆਪਾਂ ਨੇ ਇਹ ਵਾਲੀ 1 ਇੰਚ ਦੀ ਕਾਟ ਪਾ ਦੇਣੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਆ। ਤਾਂ ਫਿਰ ਆਪਾਂ ਹੋਰ ਵੀ ਤੁਹਾਡੇ ਅੱਗੇ ਸੋਹਣੇ ਸੋਹਣੇ ਵੀਡੀਓ ਲੈ ਕੇ ਆਉਂਦੇ ਰਹਾਂਗੇ ਤੇ ਇਹਦੀ ਕਟਿੰਗ ਵੀ ਆਪਾਂ ਨੈਕਸਟ ਵੀਡੀਓ 'ਚ ਕਿਸੇ ਦਿਨ ਫੇਰ ਦੱਸਾਂਗੇ, ਕਿਉਂਕਿ ਐਕਚੁਅਲੀ ਮੈਂ ਇਹਦੀ ਕਟਿੰਗ ਪਹਿਲਾਂ ਕਰ ਚੁੱਕੀ ਸੀਗੀ, ਠੀਕ ਹੈ ਜੀ। Thank you.